ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਲੋਕਾਂ 'ਚ ਵੱਡੇ ਪੱਧਰ ਤੇ ਉਤਸ਼ਾਹ, ਬਾਜ਼ਾਰਾਂ ਦੇ ਅੰਦਰ ਲੋਕ ਵੱਡੇ ਪੱਧਰ ਤੇ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਸੈਕਟਰ 15 ਦੇ ਅੰਦਰ ਬਾਜ਼ਾਰਾਂ 'ਚ ਲੋਕ ਕਿਵੇਂ ਖਰੀਦੋ ਫਰੋਖਤ ਕਰ ਰਹੇ ਨੇ। ਦੁਕਾਨਾਂ ਹਰ ਤਰ੍ਹਾਂ ਦੀਆਂ ਸਜੀਆਂ ਨੇ, ਪਟਾਕਿਆਂ ਦੀਆਂ ਦੁਕਾਨਾਂ ਵੀ ਸਜੀਆਂ ਨੇ ਔਰ ਮਿਠਾਈ ਦੀਆਂ ਦੁਕਾਨਾਂ ਵੀ ਸਜੀਆਂ ਨੇ। ਲੋਕ ਵੱਡੇ ਪੱਧਰ ਦੇ ਉੱਤੇ ਆ ਕੇ ਖਰੀਦੋ ਫਰੋਖਤ ਕਰ ਰਹੇ ਨੇ। ਦੀਵਾਲੀ ਦਾ ਤਿਉਹਾਰ ਇੱਕ ਸਾਲ ਬਾਅਦ ਆਉਂਦਾ, ਇਸ ਕਰਕੇ ਲੋਕਾਂ 'ਚ ਕਾਫੀ ਉਤਸ਼ਾਹ ਆਉਂਦਾ, ਵੱਡੇ ਪੱਧਰ ਦੇ ਉੱਤੇ ਉਤਸ਼ਾਹ ਹੁੰਦਾ ਲੋਕਾਂ ਦੇ ਅੰਦਰ। ਹਾਲਾਂਕਿ ਜਿਸ ਤਰ੍ਹਾਂ ਬਾਰਡਰ ਦੇ ਉੱਤੇ ਮਾਹੌਲ ਬਣਿਆਗਾ, ਉਹਦੇ ਤੋਂ ਬਾਅਦ ਇੱਕ ਮਾਹੌਲ ਦੇਸ਼ ਦੇ ਅੰਦਰ ਹੋਰ ਤਰ੍ਹਾਂ ਦਾ ਵੀ ਬਣਿਆ, ਪਰ ਲੋਕ ਇਸ ਦਿਨ ਵੱਡੇ ਪੱਧਰ ਦੇ ਉੱਤੇ ਖਰੀਦੋ ਫਰੋਖਤ ਕਰਦੇ ਨੇ, ਆਪਣੇ ਬੱਚਿਆਂ ਨੂੰ ਲਿਆਉਂਦੇ ਨੇ। ਬੱਚਿਆਂ ਦੀ ਮੰਗ ਖਾਸ ਤੌਰ ਤੇ ਜਿਸ ਤਰ੍ਹਾਂ ਪਟਾਕਿਆਂ ਨੂੰ ਲੈ ਕੇ ਹੁੰਦੀ ਹੈ, ਕਾਫੀ ਉਹਨਾਂ 'ਚ ਕਿਉਰਿਓਸਿਟੀ ਹੁੰਦੀ ਹੈ ਬੱਚਿਆਂ 'ਚ ਕਿ ਪਟਾਕੇ ਵੱਧ ਤੋਂ ਵੱਧ ਉਹਨਾਂ ਨੂੰ ਖਰੀਦ ਕੇ ਦਿੱਤੇ ਜਾਣ। ਐਨਵਾਇਰਮੈਂਟ ਫਰੈਂਡਲੀ ਦੀਵਾਲੀ ਦੀ ਵੀ ਗੱਲ ਵੀ ਹੁੰਦੀ ਹੈ, ਹਰ ਵਾਰ ਗੱਲ ਹੁੰਦੀ ਹੈ, ਪਰ ਹਰ ਵਾਰ ਜਿਹੜੇ ਪਟਾਕਿਆਂ ਦੀ ਖਰੀਦੋ ਫਰੋਖਤ ਘਟਣ ਦੀ ਥਾਂ ਉਹ ਵੱਧਦੀ ਹੈ, ਕਿਉਂਕਿ ਬੱਚੇ ਲਗਾਤਾਰ ਇਹ ਮੰਗ ਕਰਦੇ ਨੇ। ਦੀਵਾਲੀ ਨੂੰ ਲੈ ਕੇ ਸਿਰਫ ਕੱਲਾ ਭਾਰਤ ਦੇ ਅੰਦਰ ਵੈਸੇ ਹੀ ਧਾਰਮਿਕ ਜਿੰਨੇ ਵੀ ਤਿਉਹਾਰ ਨੇ, ਉਹਨਾਂ ਦਾ ਸੰਬੰਧ ਸਿਰਫ ਧਰਮ ਨਾਲ ਨਹੀਂ ਹੈਗਾ, ਧਰਮ ਦੇ ਨਾਲ ਚਾਹੇ ਉਹ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ, ਪਰ ਲੋਕ ਸੈਲੀਬ੍ਰੇਟ ਕਰਦੇ ਨੇ। ਸਦੀਆਂ ਤੋਂ ਹਰ ਧਰਮ ਦੇ ਲੋਕ ਇੱਕ ਦੂਜੇ ਦੇ ਤਿਉਹਾਰਾਂ ਨੂੰ ਸੈਲੀਬ੍ਰੇਟ ਕਰਦੇ ਰਹੇ ਨੇ। ਲੋਕ ਵੱਡੇ ਪੱਧਰ ਦੇ ਉੱਤੇ ਹਰ ਫਿਰਕੇ ਦੇ, ਹਰ ਧਰਮ ਦੇ, ਹਰ ਜਾਤ ਦੇ, ਹਰ ਮਜ਼ਹਬ ਦੇ ਵੱਖ-ਵੱਖ ਤਿਉਹਾਰਾਂ ਨੂੰ ਸੈਲੀਬ੍ਰੇਟ ਕਰਦੇ ਨੇ। ਇਸੇ ਤਰ੍ਹਾਂ ਦੀਵਾਲੀ ਦੇ ਤਿਉਹਾਰ ਨੂੰ ਵੀ ਸੈਲੀਬ੍ਰੇਟ ਕੀਤਾ ਜਾਂਦਾ ਹੈਗਾ। ਤਾਂ ਚੰਡੀਗੜ੍ਹ ਦੇ ਅੰਦਰ ਵੀ, ਪੂਰੇ ਪੰਜਾਬ 'ਚ ਵੀ, ਦੇਸ਼ ਭਰ 'ਚ ਵੀ ਦੀਵਾਲੀ ਨੂੰ ਲੈ ਕੇ ਇੱਕ ਭਰਵਾਂ ਉਤਸ਼ਾਹ ਹੈਗਾ ਲੋਕਾਂ ਦੇ ਅੰਦਰ ਔਰ ਵੱਡੇ ਪੱਧਰ ਦੇ ਉੱਤੇ ਲੋਕ ਬਾਜ਼ਾਰਾਂ ਦੇ ਅੰਦਰ ਪਹੁੰਚ ਰਹੇ ਨੇ, ਖਰੀਦੋ ਫਰੋਖਤ ਕਰ ਰਹੇ ਨੇ ਔਰ ਬੜੇ ਹੀ ਉਤਸ਼ਾਹ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.